1699 ਨੂੰ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਪਹਿਲਾਂ ਵਿਦਵਾਨ ਪੈਦਾ ਕੀਤੇ ਔਰ ਬਾਅਦ ਵਿੱਚ ਜੰਗਜੂ ਖਾਲਸਾ ਪੈਦਾ ਕੀਤਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਡੇਰਾ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਤੋਂ ਵਰਸੋਏ ਹੋਏ ਸੰਤ ਬਾਬਾ ਮਹਿੰਦਰ ਸਿੰਘ ਜੀ ਹਰਖੋਵਾਲ Jalandhar ਵਾਲੇ, ਉਹਨਾਂ ਤੋਂ ਵਰਸੋਏ ਹੋਏ ਸੰਤ ਬਾਬਾ ਦੀਦਾਰ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਦੇ ਜਾਨ ਸਿੰਘ ਸੰਤ ਬਾਬਾ ਭਗਵਾਨ ਸਿੰਘ ਜੀ ਹੁਣਾਂ ਨੇ ਇਹ ਨਵੀਂ ਇਮਾਰਤ ਦਾ ਅੱਜ ਉਦਘਾਟਨ ਕੀਤਾ। ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਆ ਕੇ ਇੱਥੇ ਆਪਣਾ ਆਨੰਦ ਮਾਣਿਆ। ਕਿਉਂ ਮਹਾਂਪੁਰਖਾਂ ਨੇ ਵੀ ਇੱਥੇ ਆ ਕੇ ਸਿੰਘ ਸਾਹਿਬਾਨ, ਸਾਰੀਆਂ ਜਥੇਬੰਦੀਆਂ, ਦੇਸਾਂ ਵਿਦੇਸ਼ਾਂ 'ਚੋਂ ਮਹਾਂਪੁਰਖ ਵੀ ਆਏ। ਇੱਥੇ ਦੀਆਂ ਸੰਗਤਾਂ ਨੇ ਬਹੁਤ ਆਨੰਦ ਮਾਣਿਆ। ਕਿਉਂ ਮਹਾਂਪੁਰਖਾਂ ਵਿੱਚ ਇੱਕ ਬਹੁਤ ਉਪਰਾਲਾ ਹੀ, ਮਨ ਵਿੱਚ ਇੱਕ ਉਹਨਾਂ ਦੇ ਸ਼ੌਂਕ ਹੀ ਵੀ ਇਹ ਜਿਹੜਾ ਗੁਰੂ ਘਰ ਆ ਸਾਡਾ, ਇੰਨਾ ਵਧੀਆ ਇੰਨੇ ਢੰਗ ਨਾਲ ਬਣਾਇਆ ਜਾਵੇ ਕਿ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀਆਂ ਸਾਧ ਸੰਗਤਾਂ ਨੂੰ ਜੋ ਦੂਰੋਂ ਨੇੜਿਓਂ ਆਈਆਂ ਸਾਧ ਸੰਗਤਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਸੇ ਹੀ ਤਰ੍ਹਾਂ ਜਿੱਦਾਂ ਸੰਗਤਾਂ ਨੇ ਕੀਰਤਨ ਜਸ ਕੀਤਾ, ਸਰਵਣ ਕੀਤਾ, ਉਹ ਅਸੀਂ ਇਹੀ ਬੇਨਤੀ ਅਕਾਲ ਪੁਰਖ ਅੱਗੇ ਬੇਨਤੀ ਅਰਦਾਸ ਕਰਦੇ ਹਾਂ, ਸਾਰਿਆਂ ਦੇ ਹੀ ਜਸ ਜੋ ਸੁਣਿਆ ਹੈ ਕੋਈ ਨਾ ਕੋਈ ਤਿਣਕਾ ਹਿਰਦੇ ਦੇ ਵਿੱਚ ਵਸ ਜਾਵੇ, ਜੋ ਸਾਡਾ ਸਾਰੇ ਹੀ ਪ੍ਰਾਣੀਆਂ ਦਾ ਭਲਾ ਹੋ ਜਾਵੇ, ਭਲਾ ਹੋ ਜਾਵੇ ਤੇ ਭਲੇ ਵਾਸਤੇ ਹੀ ਅਸੀਂ ਭਟਕਦੇ ਪਏ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਬਾਣੀ ਦੇ ਲੜ ਲਾਉਣ ਤੇ ਸਾਡਾ ਜੀਵਨ ਸਫਲਾ ਕਰਨ ਗੁਰੂ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।